ਹਲਕਾ ਜੰਡਿਆਲਾ ਦੇ ਪਿੰਡ ਵਡਾਲਾ ਜੋਹਲ ਵਿਖੇ ਪਿਛਲੇ ਦਿਨੀ ਤਿੰਨ ਨੌਜਵਾਨਾਂ ਵੱਲੋਂ ਇੱਕ ਪ੍ਰਵਾਸੀ ਕੋਲੋਂ ਮੋਬਾਈਲ ਫੋਨ ਖੋਹਣ ਦੌਰਾਨ ਉਸ ਨੂੰ ਮਾਰੀ ਗਈ ਸੀ, ਜਿਸ ਦੀ ਹੋਈ ਹਸਪਤਾਲ 'ਚ ਮੌਤ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਕਰਵਾਇਆ ਜਾ ਰਿਹਾ ਹੈ ਪੋਸਟਮਾਰਟਮ। ਉੱਥੇ ਹੀ ਪੀੜਿਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਲਗਾਈ ਇਨਸਾਫ ਦੀ ਗੁਹਾਰ। ਇਸ ਮੌਕੇ ਗੱਲਬਾਤ ਕਰਦੇ ਹੋਏ ਪੀੜਿਤ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅਸੀਂ ਪੰਦਰਾਂ ਦਿਨ ਪਹਿਲਾਂ ਯੂਪੀ ਤੋਂ ਜੰਡਿਆਲਾ ਗੁਰੂ ਦੇ ਪਿੰਡ ਵਡਾਲਾ ਜੋਹਲ ਵਿਖੇ ਕੰਮਕਾਜ ਲਈ ਆਏ ਸਾਂ, ਤਾਂ ਦੋ ਦਿਨ ਪਹਿਲਾਂ ਹੀ ਮੇਰੇ ਭਰਾ ਕੋਲੋਂ ਤਿੰਨ ਨੌਜਵਾਨਾਂ ਨੇ ਘਰ ਦੇ ਬਾਹਰ ਮੋਬਾਈਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਮੇਰੇ ਭਰਾ ਨੇ ਮੋਬਾਈਲ ਫੋਨ ਨਹੀਂ ਛੱਡਿਆ ਤਾਂ ਉਹਨਾਂ ਨੇ ਉਸ ਨੂੰ ਗੋਲੀ ਮਾਰ ਦਿੱਤੀ ਤੇ ਉਸ ਦਾ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਏ। ਮੇਰੇ ਭਰਾ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੌਰਾਨ ਉਸ ਦੀ ਮੌਤ ਹੋ ਗਈ। ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰਦੇ ਹਾਂ। ਉੱਥੇ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਵਿਕਟਰ ਮਸੀਹ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਪ੍ਰਵਾਸੀ ਲੋਕ ਹਨ ਤੇ ਯੂਪੀ ਤੋਂ ਵਡਾਲਾ ਜੋਹਲ ਪਿੰਡ ਵਿੱਚ ਕੰਮਕਾਜ ਕਰਨ ਦੇ ਲਈ ਆਏ ਸਨ। ਇਸ ਦੌਰਾਨ ਤਿੰਨ ਨੌਜਵਾਨਾਂ ਵੱਲੋਂ ਮ੍ਰਿਤਕ ਅਨਿਲ ਕੁਮਾਰ ਨੂੰ ਗੋਲੀ ਮਾਰ ਕੇ ਉਸ ਦਾ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਕੱਲ੍ਹ ਇਸ ਦੀ ਮੌਤ ਹੋ ਗਈ। ਇਸ ਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਪਰਿਵਾਰ ਦੇ ਹਵਾਲੇ ਕਰ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ, ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ।
ਹਾਂ ਸਰ, ਕੀ ਮਸਲਾ ਹੈ ਪੋਸਟਮਾਰਟਮ ਜਿਹੜੇ ਤੁਸੀਂ ਪਹੁੰਚੇ ਜੇ ਇੱਥੇ?
ਇਹ ਜੀ ਆਪਣੇ ਇੱਕੀ ਤਰੀਕ ਨੂੰ ਇਹ ਅਨਿਲ ਜਿਹੜਾ ਬੰਦਾ, ਜਿਹੜਾ ਇਹਦੀ ਡੈਥ ਹੋਈ ਆ, ਉਹ ਆਪਣੇ ਬੈਠਾ ਸੀ ਬਾਹਰ ਮੰਜੇ 'ਤੇ ਤੇ ਕੋਈ ਤਿੰਨ ਜਾਣੇ ਅਣਪਛਾਤੇ ਵਿਅਕਤੀ ਆਇਆ, ਇਹਦਾ ਮੋਬਾਈਲ ਖੋਹਣ ਪਏ ਆ, ਜਿਹੜਾ ਇਹਨੇ ਅੱਗੋਂ ਵਿਰੋਧ ਕੀਤਾ ਤੇ ਇਹਦੇ ਗੋਲੀ ਮਾਰ ਕੇ ਤੇ ਮੋਬਾਈਲ ਖੋਹ ਕੇ ਲੈ ਇਹ ਯੂਪੀ ਦਾ ਰਹਿਣ ਵਾਲਾ ਸੀ।
ਕਿੱਥੋਂ ਦਾ ਰਹਿਣ ਵਾਲਾ ਸੀ ਭੂਆ? ਅੱਛਾ, ਕਿੱਥੇ ਖੋਹ ਕਿੱਥੇ ਕਰਨ ਵਾਸਤੇ ਪਹੁੰਚੇ ਸੀ ਜੀ?
ਇਹ ਵਡਾਲੇ ਜੌਲ।
ਵਡਾਲੇ ਚੌਂਕ 'ਚ? ਕਿੰਨ ਵਡਾ ਵਡਾਲਾ ਜਿਹੜੇ ਕਿ- ਕਿੰਨੇ ਜਾਣੇ ਸੀ ਉਹ ਖੋਹ ਕਰਨ ਵਾਲੇ?
ਵਡਾਲਾ ਜੌਲ, ਵਡਾਲਾ ਜੌਲ ਪਿੰਡ। ਇਹਨਾਂ ਦੇ ਦੱਸਣ ਮੁਤਾਬਕ ਤਿੰਨ ਜਾਣੇ ਸੀ।
ਤਿੰਨ ਜਾਣੇ।
ਸਰ, ਕਿੰਨੀ ਕੁ ਉਮਰ ਸੀ ਜੀ ਇਹਦੀ ਜਿਹਦੀ?
ਇਹਦੀ ਪੱਚੀ ਸਾਲ ਉਮਰ ਸੀ।
ਕੀ ਸਰ ਕਰਦਾ ਕੀ ਸੀ ਇਹ?
ਇਹ ਕੰਬਾਈਨ ਤੇ ਡਰਾਈਵਰ ਸੀ।
ਤੇ ਸਰ
ਸਰ, ਪਤਾ ਲੱਗਾ ਕਿ ਕਿੰਨੇ ਸੀਸੀਟੀਵੀ ਵਗੈਰਾ ਸਾਹਮਣੇ ਆਈ?
ਸੀਸੀਟੀਵੀ ਖੰਗਾਲ ਰਹੇ ਆ ਤੇ ਜਲਦ ਤੋਂ ਜਲਦ ਇਹਨਾਂ ਨੂੰ ਜਿਹੜਾ ਟਰੇਸ ਕਰਕੇ ਤੇ।
ਸਰ, ਇਹਦੀ ਬੈਕਗ੍ਰਾਉਂਡ ਕੀ, ਇੱਥੇ ਦਾ ਰਹਿਣ ਵਾਲਾ ਸੀ ਕਿ ਕਿੱਥੋਂ ਦਾ ਸੀ?
ਨਹੀਂ, ਇਹ ਯੂਪੀ ਦਾ ਰਹਿਣ ਵਾਲਾ ਸੀ। ਇਹ ਝੋਨੇ ਦੇ ਸੀਜ਼ਨ 'ਚ ਕੰਬਾਈਨ ਚਲਾਉਣ ਤੇ ਡਰਾਈਵਰੀ।
ਤੇ ਇਹਦਾ ਕੋਈ ਇੱਥੇ ਹੈਗਾ ਵਾਲੀ ਵਾਰਸ ਜੀ ਕੋਈ?
ਇਹਨੇ ਆਏ ਆ ਜੀ, ਯੂਪੀ ਤੋਂ ਆਏ ਆ ਰਿਸ਼ਤੇਦਾਰ ਇਹਦੇ।
ਅੱਛਾ ਅੱਛਾ, ਰਿਸ਼ਤੇਦਾਰ ਆਏ ਆ।
ਹਾਂਜੀ।
ਮੈਂ ਇਹਨਾਂ ਨੇ ਫੋਨ ਬੰਦੇ ਨੇ ਕੋਈ?
ਹਾਂ, ਮੇਨ ਇਹਦਾ ਜਿਹੜਾ ਫੋਨ ਖੋਹਣ ਵਾਸਤੇ ਜਿਹੜਾ ਇਹਨੂੰ।
ਤੇ ਜਿਹੜੇ ਦੋਸ਼ੀ ਆ ਜੀ, ਹਲੇ ਤੱਕ ਫੜੇ ਨਹੀਂ ਗਏ ਉਹ?
ਦੋਸ਼ੀਆਂ ਨੂੰ ਟਰੇਸ ਕਰ ਰਹੇ ਆ ਜੀ, ਟੀਮਾਂ ਲੱਗੀਆਂ ਹੋਈਆਂ ਵਾ ਤੇ ਜਿਹੜੇ ਹੈਗੇ ਆ ਸੀਸੀਟੀਵੀ ਕੈਮਰੇ ਖੰਗਾ ਖੰਗਾਲ ਰਹੇ ਆ ਤੇ ਜਲਦ ਤੋਂ ਜਲਦ।
ਸਰ, ਇਹ ਕਿ- ਕਿਹੜੀ ਜਗ੍ਹਾ ਤੇ ਹੈਗਾ ਜਦੋਂ ਉਹਨਾਂ ਨੇ ਫੋਨ ਖੋਇਆ, ਕਿਹੜੀ ਜਗ੍ਹਾ ਤੇ ਹੈਗਾ ਸੀ?
ਇਹ ਵਡਾਲਾ ਜੋਲ 'ਚ।
ਵਡਾਲਾ ਚੌਂਕ
ਆਪਣੇ ਘਰ ਸੀ ਜਾਂ ਕਿਤੇ?
ਨਹੀਂ, ਵਡਾਲਾ ਜੋਲ ਜਿੱਥੇ ਡਰਾਈਵਰੀ ਕਰਦਾ ਸੀ, ਉਹਨਾਂ ਦੇ ਘਰ ਦੇ ਸਾਹਮਣੇ ਜਿਹੜਾ ਬੈਠਾ ਸੀ ਮੰਜਾ ਡਾਹ ਕੇ ਤੇ ਉਹ ਇਹ ਫੋ ਫੋ- ਕੱਲਾ ਸੀਗਾ।
ਇਹ ਸਰ ਮੌਕੇ ਤੇ ਇਕੱਲਾ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ?
ਇਹ ਫੋਨ ਆਪਣਾ ਦੇਖ ਰਿਹਾ ਸੀ, ਉਹਨਾਂ ਨੇ ਦੇਖਿਆ ਕਿ ਇਹ ਕੱਲਾ।
ਕਿੰਨੀ ਤਰੀਕ ਦਾ ਸਰ ਵਾਕਿਆ ਹੈਗਾ ਸੀ?
ਇੱਕੀ ਤਰੀਕ ਦਾ, ਇੱਕੀ ਇੱਕੀ ਨੌ।
ਕਿੰਨੀਆਂ ਕਿੰਨੀਆਂ ਗੋਲੀਆਂ ਮਾਰੀਆਂ ਜੀ?
ਇੱਕੋ ਗੋਲੀ ਮਾਰੀ ਹੈ।
ਸਰ, ਤੁਹਾਨੂੰ ਕਿੰਨੇ ਕਦੋਂ ਇਨਫੋਰਮੇਸ਼ਨ ਮਿਲੀ ਸੀ?
ਸਾਨੂੰ ਉਦੋਂ ਫਿਰ ਇਨਫੋਰਮੇਸ਼ਨ ਮਿਲ ਗਈ ਜਦੋਂ ਮੋ- ਇਹਦੇ ਗੋਲੀ ਵੱਜੀ ਆ ਤੇ ਉਹਨੂੰ ਹਸਪੀਟਲ ਲਾਇਆ ਤੇ ਅਸੀਂ।
ਸਰ, ਇਹ ਵਿਆਹ ਸੀ ਜਾਂ ਕੁਆਰਾ ਸੀ?
ਕੁਆਰਾ ਹੈ।